ਔਖਾ ਤਾਂ ਨਹੀਂ ਗੱਲ ਰੋਡ ਦੇ ਉੱਤੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਹਿਰਾ ਬੇਟ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ, ਮਖੂ ਦੇ ਬਿਲਕੁਲ ਨਜ਼ਦੀਕ ਹੈ ਜੀ। ਮੋਗਾ ਰੋਡ ਦੇ ਉੱਪਰ ਵੀਰਾਂ ਦਾ ਪਿੰਡ ਆ, ਉੱਪਰ ਹੀ ਪਿੰਡ ਆ। ਤੇ ਵਪਾਰ ਦਾ ਕੰਮ ਕਰਦੇ ਬਾਈ ਹੁਣੀ, ਅੱਜ ਵੀ ਨਾ ਕੋਈ ਦੋ ਦਿਨ ਦੇ ਲਗਭਗ ਪੰਜ ਮੱਝਾਂ ਸੇਲ ਆ ਜੀ।
ਹਾਂਜੀ,
ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ, ਇਹਦਾ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ,
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਧੰਨਵਾਦ ਜੀ।
ਵਪਾਰ ਕਰਦੇ ਜੀ?
ਹਾਂ ਕਰਦੇ ਆ ਜੀ, ਹੋ ਹੀ ਗਿਆ ਬਾਰਾਂ ਤੇਰਾਂ ਸਾਲ ਜੀ।
ਬਾਬਾ ਟਾਈਮ ਹੋ ਗਿਆ ਕਰ।
ਹਾਂ ਪੁਰਾਣਾ ਜੀ, ਵੀਡੀਓ ਵੀਡੀਓ ਘੱਟ ਹੀ ਬਣਾਉਣੇ ਵੈਸੇ, ਪਰ ਵੈਸੇ ਵੇਚ ਵੀ ਦੇਈਦਾ ਮਾਲ।
ਠੀਕ ਹੈ, ਚਲੋ ਚਲੋ ਚਲੋ।
ਹਾਂਜੀ, ਅੱਜ ਪੰਜ ਨੇ ਛੇ ਸੀ, ਇੱਕ ਕੱਲ ਵੇਚੀ ਹੈ ਜੀ।
ਅੱਜ ਫਿਰ ਕਿੰਨੇ ਆ ਜੀ? ਅੱਜ ਪੰਜ ਪਸ਼ੂ ਹੈਗੇ।
ਹਾਂ,
ਚਲੋ ਐਡਰੈਸ ਬੋਲੋ ਜੀ ਫਿਰ ਆਪਣਾ।
ਪਿੰਡ ਲਹਿਰਾ ਬੇਟਾ ਜੀ, ਨਾਮ ਗੁਰਵਿੰਦਰ ਸਿੰਘ।
ਹਾਂਜੀ, ਠੀਕ ਆ।
ਹਾਂਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਨੰਬਰ ਜੀ
ਅਠਾਨਵੇਂ ਪੰਜ ਅਠਵੰਜਾ ਸਤਾਈ ਸੱਤ ਇੱਕੀ, ਅਠਾਨਵੇਂ ਪੰਜ ਸੌ ਅਠਵੰਜਾ ਸਤਾਈ ਸੱਤ ਇੱਕੀ।
ਇੱਕ ਵਾਰੀ ਫਿਰ ਬੋਲੋ ਜੀ। ਚਲੋ ਇਹਦੇ ਬਾਰੇ ਦੱਸੋ ਜੀ।
ਇਹ ਮੈਂ ਕੱਲ ਸੂਈ ਆ ਜੀ ਅੱਜ।
ਅੱਛਾ ਕੱਲ੍ਹ ਹੀ ਸੂਈ ਆ, ਠੀਕ ਆ।
ਹਾਂਜੀ ਹਾਂ,
ਮਾਲ ਇੱਧਰੋਂ ਲੈਣਾ ਜੀ, ਬਾਹਰੋਂ ਲੈ ਕੇ ਆਉਣਾ ਜੀ ਫਿਰ?
ਨਹੀਂ ਆਪਾਂ ਇੱਥੇ ਲੋਕਲ ਲੈ ਲੈਂਦੇ, ਪਰ ਲੈਣਾ ਚੰਗਾ ਜੀ, ਹਲਕਾ ਨਹੀਂ ਲਈਦਾ।
ਲੋ ਠੀਕ ਆ। ਤੇ ਬਾਈ ਜੀ ਚੁਆਈ ਚੋ ਕਿਉਂ ਨਿਕਲੀ?
ਹਾਂ ਹਾਂਜੀ, ਇੱਕ ਨੰਬਰ ਹੈ ਜੀ।
ਚੁਆਈ ਕਿਉਂ ਨਿਕਲੀ? ਠੀਕ ਆ। ਬੋਲਾ ਫਿਰ ਕਿੰਨਾ ਹੈਗਾ?
ਬੋਲਾ ਵੀਰ ਜੀ, ਉਹ ਝੂਠ ਮਾਰੋ ਜੋ ਮਰਜ਼ੀ, ਅੱਠ ਨੌ ਕਿਲੋ ਦਾ ਆਈਡੀਆ ਲਾ ਲਓ ਬਸ, ਅਜੇ ਖਾਲੀ ਨਹੀਂ ਕੀਤੀ।
ਇੰਨਾ ਕੁ ਹੈਗਾ।
ਹਾਂ ਇਹਨਾਂ ਤੋਲ ਕੇ ਦਿਆਂਗੇ, ਨਾਲੇ ਇਹ ਨਹੀਂ ਵੀ ਕਹਿਤਾ ਤੇ ਲੀਟਰ ਲੂਟਰ ਵਾਲੀ ਗੱਲ ਹੈਗੀ ਆਪਣੇ ਕੋਲ।
ਕਟਾ ਤੋੜ ਕੇ ਕਰਨੇ ਆ।
ਹਾਂ ਤੋਲ ਕੇ ਦਿਆਂਗੇ। ਹੋਰ ਰਾਜੂ,
ਖੋਲੋ ਜੀ ਫਿਰ। ਅਬ ਕਟਾ ਕੇ ਕੱਟੀ ਜੀ, ਕਟਾ ਖੋਲੋ।
ਇਹ ਕੱਟਾ ਜੀ,
ਲੋ ਦੇਖੋ ਸੋਹਣੀ ਝੋਟੀ ਆ, ਬਾਕੀ ਥਣ ਤੋਂ ਵੇਖੋ ਜ਼ਬਰਦਸਤ ਹੈਗਾ ਪੂਰਾ। ਆਹ ਦੇਖੋ, ਅੱਜ ਖਾਲੀ ਦੇ ਕੀਤੀ ਨਹੀਂ?
ਚਵਾ ਤਾਂ ਬਹੁਤ ਹੀ ਚੰਗੀ ਹੈ ਜੀ, ਚਵਾ ਵੀ ਇੱਕ ਨੰਬਰ ਹੈ ਜੀ।
ਹਾਂਜੀ, ਖਾਲੀ ਦਾ ਅੱਜ ਕੀਤੀ ਨਹੀਂ ਹੋਣੀ।
ਨਹੀਂ ਖਾਲੀ ਨਹੀਂ ਕੀਤੀ, ਹੁਣ ਤਾਂ ਚੋਣ ਵਾਲੀ ਖੜੀ ਹੈ, ਤੁਹਾਡੇ ਵੀਡੀਓ ਕਰਕੇ ਲੇਟ ਹੋ ਗਏ ਥੋੜਾ ਜਿਹਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਹਾਂ
ਤੋਰ ਲਓ ਮਾੜਾ ਜਿਹਾ। ਹਾਂ ਇਹ ਇੱਧਰ ਤੋਰੋ,
ਰਾਜੂ ਇਹਨੂੰ ਬਾਹਰ ਫੜ ਬੱਚੇ ਦਾ ਰੌਲਾ।
ਕੋਈ ਨਹੀਂ, ਬੱਚੇ ਦਾ ਫਿਰ ਕਰਨਾ ਤਾਜ਼ਾ ਪਸ਼ੂ ਜੀ। ਤੋਰ ਲਓ ਬਣਾ ਤੋਰ ਲਓ। ਤੇ ਬਾਜੀ ਕਿੰਨਾ ਕਰ ਜੀ ਤੁਹਾਡਾ ਸੰਦ ਦੁੱਧ ਜੀ?
ਦੁੱਧ ਜੀ ਜਿਹਦਾ ਵੇਖੀ ਠੀਕ ਨਾ, ਪੰਦਰਾਂ ਕਿਲੋ ਚੋਂ ਕੰਡੇ ਤੋਲ ਕੇ ਦਿਆਂਗੇ।
ਨਹੀਂ ਮੈਂ ਚੰਗੀ ਹੈ ਨਾਲੇ ਲੈ ਲੈ ਜਦੋਂ ਤੈਨੂੰ
ਐਨੂੰ ਰਾਜੂ ਬਾਹਰ ਕੱਢ ਦੇਣੀ
ਅੱਜ ਘੁਮਾ ਲਿਆ।
ਜੇ ਆਖੂਗਾ ਧਾਰਾ ਹੀ ਬੱਚਾ ਬਣਾਉਣ ਲਾ ਕੇ ਬਣਵਾ ਦੇਣੇ।
ਕੋਈ ਨਹੀਂ,
ਉਸ ਨੂੰ ਬਾਲਟੀ ਲੈ ਮਾੜੀ
ਮਾਰ ਦੇ ਤਾਰਾ ਕੋਈ ਨਹੀਂ। ਬਸ ਠੀਕ ਹੈ, ਬੰਦ ਉੱਥੇ ਹੀ, ਉੱਥੇ ਬੰਦ।
ਬੰਦ ਰਾਜੂ।
ਹਾਂਜੀ ਕੀਮਤ ਜੀ ਫਿਰ ਇਹਦੀ?
ਹਾਂਜੀ, ਮੁੱਲ ਇੱਕ ਪੈਂਤੀ ਕਰਦੇ ਆਂ ਜੀ,
ਜੈ ਜੈ ਬਿਲਕੁਲ
ਥੋੜਾ ਬਹੁਤ ਮਾਨਤਾਨ ਕਰ ਦਿਆਂਗੇ। ਹਾਂ ਹਾਂਜੀ ਹੋ ਜਾਊਗਾ।
ਮਾਨਦਾਰ ਕਰ ਦਿਆਂ, ਮੌਕੇ ਤੇ ਹੋ ਜਾਊਗਾ।
ਬਾਕੀ ਦੂਜੀ ਗੱਲ, ਜੇ ਮੱਝ ਵੇਖੀ ਨਹੀਂ, ਜੇ ਸਾਈ ਕਰ ਪੰਦਰਾਂ ਕਿਲੋ ਕੰਡੇ ਚੜਾ ਕੇ ਦਊਂਗਾ ਜੀ।
ਠੀਕ ਆ, ਠੀਕ ਹੈ, ਠੀਕ,
ਹਾਂ ਇਹ ਆਪਣਾ ਦੂਜਾ ਕੰਮ ਲੀਟਰ ਲੂਟਰ ਵਾਲਾ ਨਹੀਂ, ਕੰਡਾ ਕੋਲ ਰੱਖਿਆ ਸ਼ਾਮ ਨੂੰ ਜੋ ਸਵੇਰੇ ਫਿਰ ਜੋ ਜਦੋਂ ਖਾਲੀ ਹੋ ਗਈ ਮੈਂ।
ਚਲੋ ਬਸ ਠੀਕ ਆ।
ਹਾਂ ਆਹ ਸੂਈ, ਇਹ ਵੀ ਸੂਈ ਹੈ ਜੀ।
ਆ ਜਾਓ ਇੱਧਰ। ਇਹ ਵੀ ਸੂਈ ਹੈ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀਰ ਜੀ ਪੰਜ ਕੁ ਦਿਨ ਹੋ ਗਏ ਜੀ।
ਆਹ ਬੱਚੇ ਕੱਟੀ ਆ ਗਈ।
ਆਹ ਕੱਟੀ ਮਗਰ ਹੈ ਜੀ, ਕੱਟੀ ਵੇਖੋ ਸਾਰੀ ਕਾਲੀ ਛਾਪ।
ਤੇ ਇਸ ਟਾਈਮ ਦੁੱਧ ਕਿੰਨਾ ਸਹੀ ਜੀ ਇਸ ਟਾਈਮ?
ਦੁੱਧ ਫਿਰ ਦਸ ਕਿਲੋ ਬੋਲਾ ਹੈਗਾ ਜੀ ਹੁਣ।
ਦਸ ਕਿਲੋ ਬੋਲਾ ਹੈਗਾ।
ਹਾਂ
ਇਹ ਵੀ ਖੋਲੋ, ਬਾਹਰ ਨੂੰ ਕੱਢਿਆ ਜੀ ਮਾੜਾ ਜਿਹਾ।
ਹੋਰ ਜੀ।
ਲਓ ਜੀ, ਇਹ ਦੇਖੋ ਸੋਹਣੀ ਝੋਟੀ ਤੇ ਵੱਡੀ ਝੋਟੀ ਆ। ਭਾਜੀ ਇਹ ਕਿੰਨਾ ਕਰੂ ਦੁੱਧ?
ਹਾਂਜੀ,
ਇਹ ਦੁੱਧ ਕਿੰਨਾ ਕਰੂ?
ਇਹ ਵੀ ਪੰਦਰਾਂ ਤੋਂ ਬਾਹਰ ਚਵਾਵਾਂਗੇ ਜੀ।
ਇਹ ਵੀ ਪੰਦਰਾਂ ਬਾਹਰ ਹੈ। ਬਸ ਠੀਕ।
ਦੋ ਢਾਈ ਕਿਲੋ ਝੋਟੀ ਦੀ ਗਾੜੀ ਹੈ ਇਹਦੀ, ਉਹਦੀ ਵੀ ਇੰਨੀ ਮੈਂ ਦੀ।
ਹਾਂ ਨਹੀਂ ਠੀਕ ਹੈ, ਮੈਂ ਚੰਗੀ ਜੀ।
ਆਜੋ ਆਜੋ ਭਾਈ, ਆ ਜਾਓ। ਲਿਆਓ। ਜ਼ਿਆਦਾ ਮਈਆਂ ਚਲੋ ਇੱਥੇ ਖਰੀਦਦੇ ਆਪਾਂ ਲੋ- ਲੋਕਲ ਹੀ ਲੋਕਲ ਹੀ।
ਹਾਂਜੀ, ਹਾਂ ਹਾਂ, ਅੰਮ੍ਰਿਤਸਰ ਚਲਾ ਜਾਂਦਾ, ਮੰਨ ਲਓ ਹੱਥੇ ਉੱਤੇ ਲੈ ਜਾਂਦੇ ਆਪਣੇ ਘਰਾਂ ਵਾਲੇ ਗਾਹਕ ਬਹੁਤ ਲੈਂਦਾ ਜਾਂਦਾ ਜੀ।
ਅੱਛਾ, ਠੀਕ ਹੈ, ਠੀਕ।
ਹਾਂ,
ਹਾਂਜੀ,
ਇਹਦਾ ਵੀ ਓਨਾ ਹੀ ਮੁੱਲ ਕਰਦੇ ਆ ਜੀ।
ਇੱਕ ਪੈਂਤੀ, ਚਲੋ ਹੋ ਜਾਊਗਾ ਮੌਕੇ ਤੇ, ਬਸ ਆ ਜਾਓ।
ਹਾਂਜੀ, ਮਾਨਤਾਨ ਕਰਦੇ ਆ, ਕੋਈ ਚੱਕਰ ਨਹੀਂ। ਜੇ ਹਿਸਾਬ ਨਾਲ ਸੈਟਿੰਗ ਕੋਈ ਕਰਨਾ ਤਾਂ ਫਿਕਸ ਮੁੱਲ ਨਹੀਂ ਹੈਗਾ।
ਠੀਕ ਠੀਕ ਹੈ। ਤੇ ਆਹ ਜੀ?
ਇਹ ਭਾਜੀ ਕੱਲ ਲਿਆਂਦੀ ਹੈ ਤੇ ਕੱਲ ਸੂਈ ਲਈ ਆਪਾਂ ਮੈਂ।
ਅੱਛਾ, ਇਹ ਕਿੰਨਾ ਫਿਰ ਦੁੱਧ ਦਾ ਜੀ?
ਹਾਂ, ਇਹ ਮਗਰਲਾ ਕਰਦਾ ਵਾ ਵੀਰ ਜੀ, ਆਂਦਾ ਵੀ ਮੰਨ ਲਓ ਪੰਦਰਾਂ ਸੋਲਾਂ ਕਿਲੋ ਨਾਰਮਲ ਸਮਝ ਹੋਇਆ।
ਹੂੰ ਖੋਲੋ ਬਾਈ ਜੀ ਇਹ ਵੀ।
ਅੱਗੋਂ ਹੁਣ ਵੇਖੋ ਝੂਠ ਕੇ ਸੱਚ ਮਾਰਦਾ। ਖੋਲੋ ਜੀ।
ਬੱਚਾ ਮਗਰ ਕੀ ਆ ਗਿਆ?
ਮਗਰ ਕਟਾ ਜੀ, ਕੱਲ ਹੀ ਸੂਈ ਹੈ ਵੀ ਜੀ।
ਕੱਟ ਕੱਲ ਹੀ ਸੂਈ ਹੈ ਜੀ।
ਹਾਂ, ਕੱਲ ਸ਼ਾਮੀ ਸੂਈ ਹੈ। ਕੱਲ ਮੈਂ ਦੋ ਢਾਈ ਕਿਲੋ ਬੋਲਾ ਚੋਇਆ।
ਫਿਰ ਤਾਂ ਬੋਲਾ ਹੀ ਹੈ ਜੀ ਅੱਜ ਦਾ, ਬੋਲਾ ਹੀ ਫਿਰ ਹਜੇ।
ਹਾਂਜੀ, ਬੋਲਾ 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 ਜੀ।
ਹਾਂ, ਬੋਲਾ ਹੀ ਆ ਅੱਜ। ਮੈਂ ਚੰਗੀ ਆ।
ਇਹ ਤੇ ਝੋਟੀ ਦਾ ਦੁੱਧ ਬਣ ਗਿਆ, ਉਹ ਬੋਲਾ, ਉਹ ਵੀ ਉਹਦਾ ਵੀ ਬੋਲਾ।
ਅੱਛਾ, ਠੀਕ ਆ।
ਹਾਂ, ਮੈਂ ਦੀ ਨਾਲ ਵੇਖੋ ਦੁੱਧ ਵਾਲੀ ਟਾਈਮ
ਹਾਂ, ਨਹੀਂ ਮੈਂ ਦੁੱਧ ਦੁੱਧ ਵਾਲੀ ਮੱਝ ਹੈ ਜੀ, ਦਿਖੀ ਜਾਂਦੀ ਮੱਝ ਦੁੱਧ ਵਾਲੀ ਆ, ਚੰਗੀ ਮੱਝ ਆ। ਗਾਈਆਂ ਘੱਟ ਹੀ ਕਰਦੇ ਵਪਾਰ ਮੱਝਾਂ ਹੀ।
ਨਹੀਂ, ਗਾਂ ਵੀ ਲਈ ਦੀ ਜੀ।
ਅੱਛਾ, ਗਾਂ ਵੀ ਲੈਂਦੇ, ਠੀਕ। ਲਓ ਜੀ, ਵੇਖੋ ਕਰਾਂ ਦੀ ਚੰਗੀ, ਬਹੁਤ ਟੌਪ ਦੀ ਮੱਝ ਆ।
ਗਰਮੀ ਦਾ ਥੋੜਾ ਘੱਟ ਹੋ, ਹੁਣ ਗਿੱਲੀ ਗੁੱਲੀ ਮੁੱਲ ਜ਼ਿਆਦਾ ਵਾ। ਹਾਂ,
ਹਾਂ,
ਨਾਲਾ ਕੋਲ ਵੇਖੋ ਚੰਗੀਆਂ ਮੈਂ
ਨਹੀਂ ਬਹੁਤ ਚੰਗੀ ਮੱਝ ਹੈ ਜੀ। ਆ ਜਾਓ, ਘੁਮਾ ਲਿਓ, ਲਿਆਓ ਲਿਆਓ। ਹਾਂਜੀ,
ਇਹਦਾ ਇੱਕ ਚਾਲੀ ਕਰਦੇ ਆ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਏ। ਉਧਰ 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 ਖੜੀਆਂ, ਆ ਜਾਓ।
ਹਾਂਜੀ ਹਾਂਜੀ, ਉਧਰ ਰਾਜੂ ਆ ਆ ਦੋ ਨੇ ਜੀ ਆ ਗੱਭਣਾਂ ਨੇ ਜੀ।
ਅੱਛਾ, ਆ ਲਈ ਹੈ ਜੀ। ਇਹ ਗੱਭਣਾ ਦੋਵੇਂ ਜੀ, ਇਹ ਵੀ ਖੋਲੋ।
ਹਾਂਜੀ,
ਆਹਾ ਜੀ ਝੋਟੀ
ਇਹ ਝੋਟੀ ਲੈ ਜੇਗੀ ਹਫਤਾ ਦਸ ਦਿਨ ਜੀ। ਇਹਦਾ ਬਹੁਤ ਚੰਗਾ ਰਿਕਾਰਡ ਜੀ, ਬਹੁਤ ਚੰਗੇ ਦੁੱਧ ਵਾਲੀ ਹੈ ਜੀ।
ਦਸ ਦਿਨ ਲੈ ਜਾਓ। ਹਾਂਜੀ, ਇਹ ਵੀ ਖੋਲੋ ਜੀ ਫਿਰ। ਇਹ ਕਿੰਨਾ ਕਰੋ ਬਾਈ ਜੀ ਦੁੱਧ?
ਉਹ ਲਾ। ਹਾਂਜੀ, ਇਹ ਆਪਣੀ ਮੈਂ ਕਰਦੀ ਹੈ ਤੇ ਇਹ ਮੁੱਲ ਲੈਂਦੀ ਹੈ।
ਇਹ ਘਰ ਦੇ ਪਸ਼ੂ ਫਿਰ ਤੁਹਾਡੇ? ਅੱਛਾ, ਠੀਕ ਆ।
ਹਾਂ, ਇਹ ਝੋਟੀ ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਜੀ।
ਅੱਛਾ, ਪਹਿਲਾਂ ਨੇ ਨਹੀਂ ਝੋਟੀ, ਹਾਂ ਨਹੀਂ ਬਹੁਤ ਵੱਡੀ ਝੋਟੀ ਹੈ।
ਹਾਂ, ਕੱਦ ਵੇਖੋ ਕਿੱਡਾ ਮੇਰਾ, ਵੇਖੋ ਛੇ ਫੁੱਟ ਦੇ। ਹਾਂ ਵੇਖੋ।
ਹੂੰ, ਨਹੀਂ ਵੱਡੀ ਵੱਡੀ ਝੋਟੀ ਹੈ।
ਹਾਂ,
ਕਿੰਨਾ ਟਾਈਮ ਲੈ ਜੂ ਬਾਈ ਸਹੀ ਇਹ?
ਇਹ ਹਫਤਾ ਕੁ ਲੈ ਜਾਊ ਜੀ।
ਅੱਛਾ, ਹਫ਼ਤਾ ਲੈ ਜੂ ਹਨਾ।
ਹਾਂ,
ਤੋਰੋ ਲੰਮੀ।
ਬਾਕੀ ਇਹ ਮੈਂ ਦੀ ਸਿਫਤ ਬੱਚਾ ਸੂੰਦੇ ਨਾਲ ਭਾਵੇਂ ਪਾਸੇ ਕਰ ਦਿਓ, ਉਹੀ ਮਿਲੂਗੀ।
ਅੱਛਾ, ਠੀਕ ਆ।
ਹਾਂ,
ਇਹ ਵੱਡੀ ਝੋਟੀ ਆ ਪੂਰੀ। ਲਓ ਜੀ, ਚੈੱਕ ਕਰੋ ਜੀ। ਆ ਜਾਓ ਭਾਜੀ, ਆ ਜਾਓ। ਬਿਲਕੁਲ
ਜੇ ਮੈਂ ਕਹਾਂ ਹਰਿਆਣਾ ਲਿਆਂਦੀ
ਹਾਂਜੀ, ਆ ਬਿਲਕੁਲ ਸਹੀ ਗੱਲ ਹੈ ਜੀ, ਮੰਨ ਸਕਦਾ, ਮੰਨਣ ਕੀ ਹੈ ਜੀ।
ਮੰਨ ਨਹੀਂ ਸਕਦਾ ਅਗਲਾ।
ਤੇ ਬਾਜੀ ਫਿਰ ਇਹਦੀ ਕੀਮਤ ਆ
ਇਹਦਾ ਮੁੱਲ ਇੱਕ ਪੰਤਾਲੀ ਕਰਦਾ ਜੀ, ਡੇਢ ਕਰਦਾ ਮੈਂ, ਪੰਜ ਛੱਡ ਦੇਣੇ, ਇੱਕ ਪੰਤਾਲੀ ਕਦੇ ਵਾਧਾ ਘਾਟਾ ਕਰ ਲਾਂਗੇ ਜੇ ਕੋਈ।
ਇੱਕ ਪੰਤਾਲੀ। ਚਲੋ ਠੀਕ ਆ, ਉਧਰ ਆ ਜਾਓ।
ਹਾਂ,
ਤੇ ਆਹ ਜੀ,
ਆਹ ਰਾਜੂ ਖੋਲ ਕੇ ਦਿਖਾ ਵੀ।
ਇਹ ਵੀ ਗੱਭਣੀ ਹੈ ਨਾ?
ਇਹ ਗੱਭਣ ਹੈ ਜੀ, ਇਹ ਵੀ ਹਫ਼ਤਾ ਦਸ ਦਿਨ ਲੈ ਜਾਊਗੀ। ਖੋਲ
ਇਹ ਵੀ ਖੋਲੋ।
ਲਓ ਜੀ, ਇਹ ਵੀ ਦੇਖੋ ਕਰਾਂ। ਆ ਠੀਕ ਹੈ, ਬਸ ਠੀਕ। ਤੇ ਬਾਜੀ ਫਿਰ ਇਹਦੀ ਕੀਮਤ ਆ
ਇਹਦਾ ਮੁੱਲ ਇੱਕ ਦਸ ਕਰ ਦਾਂਗੇ।
ਇੱਕ ਲੱਖ ਦਸ ਹਜ਼ਾਰ ਰੁਪਈਆ ਕਰ ਦੋਗੇ ਹੁਣ?
ਹਾਂਜੀ, ਪੰਜ ਛੱਡ ਦੇਣੇ ਜੀ ਹੋਰ ਦੱਸਾਂ।
ਵਟਾ ਤੇਜ਼ ਹੀ ਆ, ਕਰ ਦੋ ਹੋਰ ਕਰਦੇ ਮਾਨਤਰ ਹੋਰ ਮੌਕੇ ਤੇ ਕਰਦੇ ਜੀ।
ਨਹੀਂ, ਮਾਲ ਵੀ ਚੰਗਾ ਜੀ, ਮਾਲ ਵੀ ਚੰਗਾ। ਕਰਦੇ ਆਂ ਜੀ, ਕਰਦੇ ਆਂ ਜੀ।
ਚਲੋ ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ ਨਾ ਪੂਰਾ ਤਸੱਲੀ ਨਾਲ, ਹਨਾ ਬਾਈ ਜੀ?
ਜੋ ਕੇ ਪਾਸ ਕਰਕੇ ਜੀ।
ਹਾਂ, ਆ ਜਾਓ ਆ ਜਾਓ, ਆ ਜਾਓ। ਬਾਕੀ ਬਾਕੀ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਪੰਜ ਅਠਵੰਜਾ ਜੀ ਸਤਾਈ ਸੱਤ ਇੱਕੀ।
ਹਾਂਜੀ, ਠੀਕ ਹੈ,
ਹਾਂਜੀ, ਨਾਮ ਗੁਰਵਿੰਦਰ ਸਿੰਘ, ਪਿੰਡ ਲਹਿਰਾ ਬੇਟ, ਰੋਡ ਦੇ ਉੱਪਰ ਹੀ ਆਪਣਾ ਘਰ ਹੈ। ਮੋਗਾ ਜੋ ਰੋਡ ਨਹੀਂ ਜਿਹੜਾ ਮੋਗਾ ਅੰਮ੍ਰਿਤਸਰ ਰੋਡ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।